ਸਤਿ ਸ਼੍ਰੀ ਅਕਾਲ ਜੀ, SMZ news ਤੁਸੀਂ ਦੇਖ ਰਹੇ ਹੋ, ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਵੱਡੀਆਂ ਅਪਡੇਟਸ ਆ ਰਹੀਆਂ ਨੇ, ਬਹੁਤ ਵੱਡੀਆਂ ਗੱਲਾਂ ਹੋ ਰਹੀਆਂ ਨੇ, ਬਹੁਤ ਵੱਡੇ ਬਿਆਨਬਾਜ਼ੀ ਹੋ ਰਹੀ ਹੈ। ਉਹਦੇ ਵਿੱਚ ਇੱਕ ਮੁੱਦਾ ਹਰ ਇੱਕ ਪਾਰਟੀ ਲਈ ਬੜਾ ਇੰਪੋਰਟੈਂਟ ਹੈ ਕਿ ਸੀਐਮ ਫੇਸ। ਸੀਐਮ ਫੇਸ ਅਕਾਲੀ ਦਲ ਨੇ ਘੋਸ਼ਿਤ ਕੀਤਾ ਹੋਇਆ, ਆਮ ਆਦਮੀ ਪਾਰਟੀ ਨੇ ਇੱਕ ਸਕੀਮ ਰਾਹੀਂ ਜਾਂ ਇੱਕ ਕਹਿ ਲਈਏ ਕਿ ਤਕਨੀਕ ਰਾਹੀਂ ਸੀਐਮ ਦਾ ਚਿਹਰਾ ਐਲਾਨ ਦਿੱਤਾ ਸੀ। ਭਾਜਪਾ ਕਦੇ ਵੀ ਸੀਐਮ ਫੇਸ ਨਾਲ ਨਹੀਂ ਉਤਰਦੀ, ਉਹ ਮੋਦੀ ਜੀ ਨੂੰ ਆਪਣਾ ਚਿਹਰਾ ਰੱਖ ਕੇ ਚੱਲਦੇ ਨੇ। ਤਾਂ ਗੱਲ ਆ ਗਈ ਹੈ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੇ ਵਿੱਚ ਬੜੀ ਜੱਦੋ-ਜਹਿਦ ਚੱਲ ਰਹੀ ਸੀ ਕਿ ਕਾਂਗਰਸ ਪਾਰਟੀ ਦਾ ਸੀਐਮ ਚਿਹਰਾ ਕੌਣ ਹੋਏਗਾ, ਨਵਜੋਤ ਸਿੰਘ ਸਿੱਧੂ ਹੋਣਗੇ, ਸੁਨੀਲ ਜਾਖੜ ਹੋਣਗੇ ਜਾਂ ਮੌਜੂਦਾ ਸੀਐਮ ਚਰਨਜੀਤ ਸਿੰਘ ਚੰਨੀ ਹੋਣਗੇ। ਇਸੇ ਨੂੰ ਦੇਖਦਿਆਂ ਹੋਇਆ ਰਾਹੁਲ ਗਾਂਧੀ ਪਿਛਲੇ ਦਿਨੀ ਆਏ ਸੀ। ਰਾਹੁਲ ਗਾਂਧੀ ਜੀ ਨੇ ਆਪਣੇ ਭਾਸ਼ਣ ਵਿੱਚ ਕਿਹਾ ਸੀ ਕਿ ਮੇਰੇ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਕਾਂਗਰਸੀ ਆਗੂਆਂ ਨੇ ਕਿਹਾ ਹੈ ਕਿ ਸੀਐਮ ਚਿਹਰਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਨਵਜੋਤ ਸਿੰਘ ਸਿੱਧੂ ਅਕਸਰ ਕਹਿੰਦੇ ਦਿਖਾਈ ਦਿੱਤੇ ਨੇ ਕਿ ਲਾੜਾ ਹੀ ਨਹੀਂ ਹੈਗਾ ਸਾਡਾ, ਤਾਂ ਕੋਈ ਲਾੜਾ ਹੋਣਾ ਜ਼ਰੂਰੀ ਹੈ। ਹਾਲਾਂਕਿ ਭਗਵੰਤ ਮਾਨ ਨੇ ਇਹਨਾਂ ਬਿਆਨਾਂ ਤੇ ਤਿੱਖੇ ਤੰਜ ਕਸੇ ਸੀ ਕਿ ਅਸੀਂ ਕੋਈ ਲਾੜਾ ਨਹੀਂ ਪੇਸ਼ ਕਰਨਾ ਸੀ, ਪੰਜਾਬ ਦਾ ਪੁੱਤ, ਪੰਜਾਬ ਦਾ ਬੇਟਾ ਤੇ ਪੰਜਾਬ ਦਾ ਭਰਾ ਅਸੀਂ ਦੇ ਰਹੇ ਹਾਂ, ਨਾ ਕਿ ਕੋਈ ਲਾੜਾ ਦੇ ਰਹੇ ਹਾਂ। ਗੱਲ ਕਰੀਏ ਕਾਂਗਰਸ ਪਾਰਟੀ ਦੀ, ਕਾਂਗਰਸ ਪਾਰਟੀ ਨੇ ਬੜਾ ਇਲਜ਼ਾਮ ਲਗਾਏ ਸੀ, ਤੰਜ ਕਸੇ ਸੀ, ਹਾਸੇ ਦਾ ਪਾਤਰ ਬਣਾਇਆ ਗਿਆ ਸੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਨੂੰ ਕਿ ਅਰਵਿੰਦ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਐਲਾਨਣਾ ਸੀ, ਪਰ ਲੋਕਾਂ ਤੇ ਗੱਲ ਛੱਡ ਦਿੱਤੀ ਕਿ ਤੁਸੀਂ ਦੱਸੋ ਵੀ ਕਿਹਨੂੰ ਅਸੀਂ ਸੀਐਮ ਚਿਹਰਾ ਐਲਾਨੀਏ। ਉਹਨਾਂ ਨੇ ਇਹ ਵੀ ਕਿਹਾ ਕਿ ਨਵਜੋਤ ਸਿੰਘ ਸਿੱਧੂ ਕਿੱਥੋਂ ਆ ਗਏ, ਕਿਉਂਕਿ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ 3.5% ਵੋਟ ਨਵਜੋਤ ਸਿੰਘ ਸਿੱਧੂ ਨੂੰ ਵੀ ਪਏ ਨੇ। ਬਹਰਹਾਲ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੀ ਉਸੇ ਲਾਈਨ ਉੱਪਰ ਹੋ ਤੁਰੀ ਹੈ। ਉਸੇ ਲਾਈਨ 'ਚ ਕਿਵੇਂ ਹੋ ਤੁਰੀ ਹੈ? ਕਾਂਗਰਸ ਪਾਰਟੀ ਦੀ ਇੱਕ ਐਪ ਹੈ ਸ਼ਕਤੀ ਐਪ। ਸ਼ਕਤੀ ਐਪ ਉਹਨਾਂ ਦੇ ਕਾਰਜਕਰਤਾ, ਉਹਨਾਂ ਦੇ MLAs, ਉਹਨਾਂ ਦੇ ਅਹੁਦੇਦਾਰ, ਉਹਨਾਂ ਦੇ ਆਗੂ ਇਸ ਐਪ ਨੂੰ ਚਲਾਉਂਦੇ ਨੇ। ਉਸ ਐਪ ਉੱਪਰ ਰਾਏ ਮੰਗੀ ਗਈ ਹੈ ਕਿ ਤੁਸੀਂ ਆਪਣਾ ਸੀਐਮ ਫੇਸ ਕਿਸ ਨੂੰ ਦੇਖਣਾ ਚਾਹੁੰਦੇ ਹੋ? ਚਰਨਜੀਤ ਸਿੰਘ ਚੰਨੀ ਨੂੰ ਦੇਖਣਾ ਚਾਹੁੰਦੇ ਹੋ, ਨਵਜੋਤ ਸਿੱਧੂ ਨੂੰ ਦੇਖਣਾ ਚਾਹੁੰਦੇ ਹੋ, ਸੁਨੀਲ ਜਾਖੜ ਨੂੰ ਦੇਖਣਾ ਚਾਹੁੰਦੇ ਹੋ ਜਾਂ ਕੋਈ ਹੋਰ ETC ਨੂੰ ਦੇਖਣਾ ਚਾਹੁੰਦੇ ਹੋ? ਤਾਂ ਕਾਂਗਰਸ ਪਾਰਟੀ ਦੇ ਉੱਪਰ ਹੁਣ ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ, ਗੱਲਾਂ ਕਰ ਰਹੀ ਹੈ ਕਿ ਸਾਡੀ ਰੀਸ ਕੀਤੀ ਗਈ ਹੈ। ਇਹ ਪਹਿਲੀ ਵਾਰ ਨਹੀਂ ਹੋਇਆ, ਦੂਜੀ ਵਾਰ ਹੋਇਆ। ਦੂਜੀ ਵਾਰ ਕਿਵੇਂ ਹੋਇਆ? ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਬਿਆਨ ਜਾਰੀ ਕੀਤਾ ਸੀ ਕਿ ਅਰਵਿੰਦ ਕੇਜਰੀਵਾਲ ਸਾਡੀਆਂ ਮਾਵਾਂ ਭੈਣਾਂ ਨੂੰ 1000 ਰੁਪਏ ਦੇਣ ਦੀ ਗੱਲ ਕਰਦਾ ਹੈ, ਪਰ ਅਸੀਂ ਉਹ 1000 ਰੁਪਇਆ ਨਹੀਂ ਲਵਾਂਗੇ, ਅਸੀਂ ਗੈਰਤਮੰਦ ਲੋਕ ਹਾਂ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੇਰੀ ਘਰਵਾਲੀ ਨੂੰ 1000 ਰੁਪਇਆ ਦਿੰਦੇ ਆ ਤਾਂ ਮੈਂ ਭਗਾ ਕੇ ਮਾਰਾਂਗਾ। ਉਸ ਤੋਂ ਬਾਅਦ ਥੋੜ੍ਹੇ ਦਿਨ ਬਾਅਦ ਖੁਦ ਨਵਜੋਤ ਸਿੰਘ ਸਿੱਧੂ ਇਹ ਬਿਆਨ ਜਾਰੀ ਕਰਦੇ, ਇਹ ਮੈਨੀਫੈਸਟੋ ਵਿੱਚ ਗੱਲ ਕਰਦੇ ਦਿਖਾਈ ਦਿੱਤੇ ਕਿ ਅਸੀਂ 2000 ਰੁਪਇਆ ਦੇਵਾਂਗੇ, 8 ਸਿਲੰਡਰ ਸਾਲ ਦੇ ਅਸੀਂ ਔਰਤਾਂ ਨੂੰ ਦਿਆ ਕਰਾਂਗੇ, 8ਵੀਂ ਪਾਸ, 10ਵੀਂ ਪਾਸ, 12ਵੀਂ ਪਾਸ ਨੂੰ ਅਸੀਂ ਵੱਖ-ਵੱਖ ਰਾਸ਼ੀਆਂ ਦਿਆ ਕਰਾਂਗੇ।
ਇਹ ਗੱਲਾਂ ਪੰਜਾਬ ਦੀ ਰਾਜਨੀਤੀ ਵਿੱਚ ਲੋਕਾਂ ਦੇ ਵਿੱਚ ਹਾਸੇ ਦਾ ਪਾਤਰ ਬਣੀਆਂ ਹੋਈਆਂ ਨੇ ਕਿ ਕੌਣ ਕਿਸ ਦੀ ਰੀਸ ਕਰ ਰਿਹਾ ਹੈ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਦਿੱਲੀ ਮਾਡਲ ਕੋਈ ਚੀਜ਼ ਹੀ ਹੈ ਨਹੀਂ, ਉਹ ਮੇਰੇ ਮਾਡਲ ਨੂੰ ਇੱਥੇ ਪੰਜਾਬ ਮਾਡਲ ਲਾਗੂ ਕਰਨਾ ਚਾਹੁੰਦੇ ਨੇ। ਅਰਵਿੰਦ ਕੇਜਰੀਵਾਲ ਕਹਿ ਰਹੇ ਨੇ ਕਿ ਅਸੀਂ ਦਿੱਲੀ 'ਚ ਕਰਕੇ ਦਿਖਾਇਆ ਹੋਇਆ, ਇੱਥੇ ਕਰਾਂਗੇ। ਉਹ ਨਵਜੋਤ ਸਿੰਘ ਸਿੱਧੂ ਉੱਪਰ ਉਹਨਾਂ ਨੇ ਇਲਜ਼ਾਮ ਲਾਇਆ ਸੀ ਨਿੱਜੀ ਇੰਟਰਵਿਊ ਦੌਰਾਨ ਕਿ ਮੈਂ ਪਹਿਲੀ ਵਾਰੀ ਸੁਣ ਰਿਹਾ ਕਿ ਸਰਕਾਰ ਦੇ ਵਿੱਚ ਰਹਿੰਦਾ ਹੋਇਆ ਬੰਦਾ, ਸਰਕਾਰ ਦੇ ਵਿੱਚ ਰਹਿੰਦਾ ਹੋਇਆ ਪਾਰਟੀ ਪ੍ਰਧਾਨ ਇਹ ਕਹਿ ਰਿਹਾ ਕਿ ਸਾਡੀ ਸਰਕਾਰ ਆ ਲੈਣ ਦਿਓ ਕਿ ਅਸੀਂ ਫਿਰ ਲਾਗੂ ਕਰਾਂਗੇ। ਉਹਨਾਂ ਨੇ ਕਿਹਾ ਕਿ ਤੁਹਾਡੀ ਸਰਕਾਰ ਹੈ, ਤੁਸੀਂ ਲਾਗੂ ਕਰ ਦਿਓ, ਲਾਗੂ ਕਰਕੇ ਲੋਕਾਂ ਨੂੰ ਦਿਖਾਓ ਕਿ ਦੇਖੋ ਅਸੀਂ ਲਾਗੂ ਕਰਤਾ। ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਦਿੱਲੀ ਵਿੱਚ ਕੀਤਾ, ਇੱਥੇ ਕਰਾਂਗੇ ਕਹਿ ਰਹੇ ਕਿਉਂਕਿ ਸਾਡੀ ਸਰਕਾਰ ਨਹੀਂ ਹੈ। ਤਾਂ ਗੱਲ ਉੱਥੇ ਆ ਖੜੀ ਹੈ ਕਿ ਪੰਜਾਬ ਦੇ ਲੋਕ ਇਸ ਚੀਜ਼ ਨੂੰ ਬੜਾ ਹਾਸੇ ਵਿੱਚ ਲੈ ਰਹੇ ਨੇ ਕਿ ਪਹਿਲਾਂ ਜਿਹੜੇ ਬਿਆਨ ਅਸੀਂ ਜਾਰੀ ਕਰ ਦਿੰਨੇ ਆ, ਸ਼ਾਇਦ ਉਹ ਗਰਿਮਾ ਨਹੀਂ ਰਹੀ ਰਾਜਨੀਤਿਕ ਪਾਰਟੀਆਂ ਦੀ ਕਿ ਅਸੀਂ ਗੱਲ ਕਹਿਣ ਲੱਗੇ ਨਹੀਂ ਸੋਚਦੇ, ਬਾਅਦ 'ਚ ਅਸੀਂ ਉਸ ਗੱਲ ਉੱਪਰ ਸਟੈਂਡ ਵੀ ਨਹੀਂ ਕਰ ਪਾਉਂਦੇ। ਦੇਖਣਾ ਹੋਏਗਾ ਕਿ ਕੀ ਆਉਂਦਾ ਹੈ ਸਾਹਮਣੇ। ਪਰ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਸਭ ਤੋਂ ਮੂਹਰੇ, ਸਭ ਤੋਂ ਅੱਗੇ ਉਹਦੀ ਗਿਣਤੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਜਾ ਰਹੇ ਨੇ। ਸਭ ਤੋਂ ਜ਼ਿਆਦਾ ਵੋਟ ਬੈਂਕ ਜਿਹੜਾ ਇਹਨਾਂ ਦੇ ਕਾਰਜਕਰਤਾ ਦਾ, ਇਹਨਾਂ ਦੇ ਆਗੂਆਂ ਦਾ, ਇਹਨਾਂ ਦੇ ਐਮਐਲਏਜ਼ ਦਾ, ਉਹ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਭੁਗਤ ਰਿਹਾ। ਦੇਖਣਾ ਹੋਏਗਾ ਕਿ ਕੌਣ ਉਮੀਦਵਾਰ ਹੁੰਦਾ ਹੈ ਕਾਂਗਰਸ ਪਾਰਟੀ ਦਾ ਸੀਐਮ ਫੇਸ। SMZ news ਦੇਖਦੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।